ਸਤਿ ਸ਼੍ਰੀ ਅਕਾਲ ਬਾਈ ਸਤਿ ਸ਼੍ਰੀ ਅਕਾਲ ਇਹ ਮੁੰਡਾ ਚੰਡੀਗੜ੍ਹ ਤੋਂ ਆਇਆ ਇੱਕ ਕੱਲ ਪਰਸੋ ਮੇਰੇ ਨਾਲ ਗੱਲ ਹੋਈ ਇਹ AI ਦੇ ਕੋਰਸਸ ਕਰਾਉਂਦਾ ਆ ਆਹ ਵਾਹ ਮੈਨੂੰ ਕਹਿੰਦਾ ਵੀਰ ਜੀ ਮੈਂ ਚਾਹੁੰਦਾ ਕਿ ਉੱਥੇ ਇਲਾਕੇ ਦੇ ਜਿਹੜੇ ਬੱਚੇ ਜਿਨ੍ਹਾਂ ਦੇ ਘਰ ਇਦਾਂ ਹੋਗੇ ਮੈਂ ਉਹਨਾਂ ਨੂੰ ਕੋਰਸ ਆਨਲਾਈਨ ਕਰਾਵਾਂ ਹਾਂ ਮੈਂ 10 ਦਿਨ ਤੋਂ ਕੀ ਕਰ ਰਹੇ ਆ ਜਿਹੜੇ ਬੱਚੇ ਇੱਥੇ 10th ਤੋਂ ਲੈ ਕੇ +2 ਤੱਕ ਦੇ ਨੇ ਜਿਹੜੀਆਂ ਕੁੜੀਆਂ ਜਿਹੜੇ ਘਰੇ ਘਰਾਂ 'ਚ ਬੈਠੀਆਂ ਨੇ +2 ਕਰਕੇ ਰੁੱਕ ਗਈ ਹੈ ਨਾ ਉਹਨਾਂ ਸਾਰੇ ਬੱਚਿਆਂ ਨੂੰ ਇਕੱਠੇ ਕਰਕੇ ਦਾ ਇੱਕ ਗਰੁੱਪ ਬਣਵਾਤਾ ਹਾਂ ਇਹ ਉਹਨਾਂ ਨੂੰ ਸਿਖਾਉਣਾ ਸ਼ੁਰੂ ਕਰੂ ਇਹ ਕਹਿੰਦਾ ਜਿਹੜ ਉਹਨਾਂ ਨੂੰ ਸ਼ੁਰੂ ਵਿੱਚ ਮੈਂ 8 ਤੋਂ 10000 ਰੁਪਏ ਮੈਂ ਆਪਦੇ ਕੋਲੋਂ ਦਊਂਗਾ ਤਨਖਾਹ 1.5 ਤੋਂ 2 ਮਹੀਨੇ ਤੱਕ ਉਹਨਾਂ ਨੂੰ ਟ੍ਰੇਨਡ ਕਰਕੇ 35 ਤੋਂ 40000 ਰੁਪਏ ਘਰ ਬੈਠੇ ਉਹਨਾਂ ਨੂੰ ਪੇਮੈਂਟ ਮਿਲਣ ਲੱਗ ਜਾਣਗੇ ਜੇ ਉਹ ਚ 5-700 ਕੁੜੀਏ ਸੇ ਇਲਾਕੇ ਦੀ ਹੋਗੀ ਉਹ 500 700 ਕੁੜੀ ਨੇ ਸਾਰਾ ਏਰੀਆ ਧਾਰ ਲੈਣਾ ਹਾਂਜੀ ਸੋ ਸਾਡੀ ਨਾਲ ਆ ਜੀ ਕਿਤੇ ਨਾ ਕਿਤੇ ਸੰਤਾਪ ਘਰ ਦੇ ਵਿੱਚ ਆਪਾਂ ਏਆਈ ਲੈ ਕੇ ਜਾਈਏ ਸਾਡੀ ਪਹਿਲੀ ਕੰਪਨੀ ਆ ਦਿੱਲੀ ਤੱਕ ਦੀ ਜਿਹੜੀ ਸਰਦਾਰ ਦੀ ਆ ਏਆਈ ਵਾਹ ਜੀ ਛੋਟੇ ਭਾਈ ਵੱਡੀ ਗੱਲ ਤਾਂ ਐਡਾ ਵੱਡਾ ਹੜ ਸੰਤਾਪ ਝਲਾਰ ਚੱਲਣੇ ਰੋਗ ਤੇ ਉਹਦੇ ਨਾਲ ਬਹੁਤ ਪੁੱਡੀਆਂ ਚੰਗੀਆਂ ਗੱਲਾਂ ਵੀ ਆ ਰਹੀਆਂ ਜੀ ਜੇ ਮਾੜਾ ਹੋਇਆ ਦੁੱਖ ਹੋਇਆ ਨਾ ਦਾ ਸੌਖੀ ਵੀ ਬਹੁਤ ਆ ਜੀ ਰੋਜ਼ਗਾਰ ਕਿੰਨਾ ਵੱਡਾ ਬਹੁਤ ਵੱਡਾ ਜੀ ਤੇ AI ਆਉਣ ਵਾਲੇ ਸਮੇਂ ਦੀ ਸਭ ਤੋਂ ਵੱਡੀ ਜ਼ਰੂਰਤ ਸਭ ਤੋਂ ਵੱਡੀ ਲੋੜ ਨੌਕਰੀ ਨਾਲ ਲਵਾਨੇ ਆ ਜੀ 100% ਸਾਡੇ ਵੀਰੇ ਕੀ ਹਾਲ ਹੈ ਇੱਕ ਦਮ ਕੋਈ ਸੁਣਾਓ ਵਾਹ ਵੀ ਵਾਹ ਭਾਈ ਤੁਸੀਂ ਬਹੁਤ ਧੰਨਵਾਦ ਆ ਨਹੀਂ ਮੈਂ ਦੇਖਦਾ ਤੁਹਾਨੂੰ ਪਹਿਲੇ ਦਿਨ ਤੋਂ ਤੁਸੀਂ ਲੱਗੇ ਹੋਏ ਹੋ ਬਹੁਤ ਬਹੁਤ ਸ਼ੁਕਰੀਆ ਯਾਰ ਭਾਈ ਜਿਉਂਦੇ ਬਹਦੇ ਰਹੋ ਸੇਵਾ ਤੁਹਾਡੀ ਹੈ ਕਿਉਂਕਿ ਜਿਹੜਾ ਇਹ ਭਾਈਚਾਰਾ ਨਾਲ ਥੋਡੇ ਵਾਲਾ ਜੀ ਤੁਸੀਂ ਜਗਾਤਾ ਕੇ ਵੱਡੀ ਗੱਲ ਆ ਸਾਰਿਆਂ ਨੇ ਮੂਰੇ ਲੱਗਣਾ ਹਰ ਬੰਦੇ ਦੀ ਵਸ ਦੀ ਗੱਲ ਨਹੀਂ ਹੁੰਦੀ ਜਦੋਂ ਆ ਕੇ ਜੱਸੀ ਨੇ ਤੁਸੀਂ ਆ ਕੇ ਥੋੜੀ ਠੋਕਰ ਮਾਰੀ ਤਾਂ ਸਾਰੇ ਉੱਠ ਕੇ ਫੇਰ ਖੜੇ ਹੋ ਗਏ ਤੇ ਅੱਜ ਰੋਕਿਆ ਨਹੀਂ ਰੁਕਦੇ ਅੱਜ ਰੋਕੀ ਜਾਂਦੇ ਮੈਂ ਤਾਂ ਕਰੀ ਜਾਂਦਾ ਪੇਰਿਆਂ ਲੱਗਦਾ ਹਾਂ ਇਧਰਲੇ ਇਲਾਕਿਆਂ ਚਲੇ ਵੀ ਘਟ ਘਟਾ ਉਧਰੋਂ ਅਸੀਂ ਆਏ ਆ ਉਧਰ ਤਾਂ ਇੰਨਾ ਜ਼ਿਆਦਾ ਮਤਲਬ ਬੇਅੰਤ ਇਧਰ ਅਸੀਂ ਵੀ ਦੇਖਿਆ ਆ ਕੇ ਸਾਨੂੰ 10 15 20 ਟਰਾਲੀਆਂ ਮਿਲੀਆਂ ਤੇ ਉਧਰ ਇੰਨੇ ਟਾਈਮ ਚ 100 ਟਰਾਲੀ ਮਿਲ ਜਾਂਦੀ ਸੀ ਉਧਰੋਂ ਲੋਕ ਜ਼ਿਆਦਾ ਜਾ ਰਹੇ ਆ ਮੈਨੂੰ ਐ ਕਿਉਂ ਲੱਗਦਾ ਵੀ ਸਾਡੇ ਲੋਕ ਕਿੱਲੇ ਫੋਟੋ ਵਾਲੇ ਪਰਸਨ ਜ਼ਿਆਦਾ ਫੜਦੇ ਬਹੁਤ ਜ਼ਿਆਦਾ ਔਰ ਫੋਟੋ ਵਾਲੇ ਤੇ ਰਾਸ਼ਨ ਵਾਲਾ ਦੇਖੋ ਕੱਲਾ ਰਾਸ਼ਨ ਨਹੀਂ ਥੋੜੀ ਚਾਹੀਦੀ ਹੈ ਇੱਥੇ ਹਾਂ ਬਹਰ ਹਰ ਟਰਾਲੀ 'ਚ ਤੁਸੀਂ ਖੁਦ ਦੇਖ ਲਓ ਖੜਾ ਕੇ ਉਹਦੇ 'ਚ ਰਾਸ਼ਨ ਤੇ ਪਾਣੀ ਹੈ ਹਾਂ ਹੁਣ ਰਾਸ਼ਨ ਤੇ ਪਾਣੀ ਤਾਂ ਇੰਨਾ ਆ ਗਿਆ ਵੀ ਦਾਲ ਕਿੰਨੀ ਕ ਖਾ ਲੈਣਗੇ ਉਹਨੂੰ ਕੋਦਰ ਮੁੰਡਾ ਪਿੱਛੇ ਖੜਾ ਹੈ ਇਹਦਾ ਅਮਰ ਸਰਨਾ ਹੋਟਲ ਹੈ ਹੂੰ ਸਾਨੂੰ ਉੱਥੇ ਮਿਲਿਆ ਮੈਂ ਇਹਨੂੰ ਮੜਜੀ ਗੱਲ ਵੀ ਮੈਨੂੰ ਕਹਿੰਦਾ ਵੀਰੇ ਕਿੱਥੇ ਸਮਾਨ ਚਾਹੀਦਾ ਮੈਂ ਕਿਹਾ ਇੱਥੇ ਅਮਰਸਰ ਅਜਨਾਲਾ ਛੱਡ ਕੇ ਇੱਧਰ ਨੂੰ ਕਿਉਂ ਭੱਜਿਆ ਕਿਉਂਕਿ ਲੋਡ ਇੱਥੇ ਜ਼ਿਆਦਾ ਹੈ ਇੱਥੇ ਲੋਡ ਜ਼ਿਆਦਾ ਹੈ ਉੱਥੇ ਕਾਫੀ ਰਸ਼ਨ ਜਾ ਰਿਹਾ ਹੈ ਨਾ ਉੱਥੇ ਤੇ ਆਲਰੇਡੀ ਕਾਫੀ ਪਹੁੰਚ ਗਏ ਨਾ ਭਾਈ ਦਾ ਫੋਨ ਆਇਆ ਜੋ ਸਮਾਨ ਚਾਹੀਦਾ ਫਿਰ ਬਾਕੀ ਵੀ ਬਹੁਤ ਬਹੁਤ ਵਧੀਆ ਗੱਲ ਹੈ ਛੋਟੇ ਭਾਈ ਮਾਝੇ ਵਾਲਿਆਂ ਦੀ ਬਾਈ ਇਹੀ ਗੱਲ ਸਭ ਤੋਂ ਵਧੀਆ ਲੱਗੀ ਵੀ ਆਪ ਦਾ ਘਾਟ ਡੁੱਬਿਆ ਸੀ ਨਾਲ ਦਿਨ ਬਚਾਉਣ ਭੱਜ ਲੇ ਆਪਦੀ ਮੱਝ ਰੁੜੀ ਜਾਂਦੀ ਸੀ ਦੂਜੇ ਦੀ ਤਾਂ ਸਿੰਗਲ ਫੜ ਰਹੇ ਸੀ ਅੱਜ ਇੱਥੇ ਜਿੱ ਇਹ ਤੇ ਲਿਖਿਆ ਹੋਇਆ ਹਾਮਦ ਚੱਕ ਸਮੂਹ ਨਗਰ ਨਿਵਾਸੀਆਂ ਦਾ ਲੰਗਰ ਤੇ ਹਾਮਦ ਚੱਕ ਪਿੰਡ ਡੁੱਬਿਆ ਪਿਆ ਤੇ ਉਹਨਾਂ ਨੇ ਲੰਗਰ ਲਾਇਆ ਤੇ ਕਿਹਦੇ ਲਈ ਲਾਇਆ ਹੜਪੀੜਤਾਂ ਲਈ ਹੜਪੀੜਤੋ ਆਪ ਹੀ ਨੇ ਇਹ ਵੱਡੀ ਗੱਲ ਆ ਜੀ ਤੁਹਾਨੂੰ ਇੱਕ ਹੋਰ ਬੰਦਾ ਦਫਾਣਾ ਇੱਥੇ ਇੱਕ ਹੋਰ ਮੁੰਡਾ ਆਇਆ ਕਿੱਥੇ ਆ ਆ ਦੇਖੋ ਦਰਸ ਹਾਂ ਸੱਚੀ ਗੱਲ ਬਾਈ ਸੱਚੀ ਗੱਲ ਇਹ ਮੁੰਡਾ ਚੰਡੀਗੜ੍ਹ ਤੋਂ ਆਇਆ ਇੱਕ ਕੱਲ ਪਰਸੋ ਮੇਰੇ ਨਾਲ ਗੱਲ ਹੋਈ ਏ ਏਆਈ ਦੇ ਕੋਰਸਸ ਕਰਾਉਂਦਾ ਮੈਨੂੰ ਕਹਿੰਦਾ ਵੀਰ ਜੀ ਮੈਂ ਚਾਹਨਾ ਕਿ ਉੱਥੇ ਇਲਾਕੇ ਦੇ ਜਿਹੜੇ ਬੱਚੇ ਜਿਨ੍ਹਾਂ ਦੇ ਘਰ ਇਦਾਂ ਹੋ ਗਏ ਮੈਂ ਉਹਨਾਂ ਨੂੰ ਕੋਰਸ ਆਨਲਾਈਨ ਕਰਾਵਾ ਮੈਂ 3 ਦਿਨ ਤੋਂ ਕੀ ਕਰ ਰਿਹਾ ਜਿਹੜੇ ਬੱਚੇ ਇੱਥੇ 10th ਤੋਂ ਲੈ ਕੇ +2 ਤੱਕ ਦੇ ਨੇ ਜਿਹੜੀਆਂ ਕੁੜੀਆਂ ਜਿਹੜੇ ਘਰੇ ਘਰਾਂ 'ਚ ਬੈਠੀਆਂ ਨੇ +2 ਕਰਕੇ ਰੁਕ ਗਈ ਹੈ ਨਾ ਉਹਨਾਂ ਸਾਰੇ ਬੱਚਿਆਂ ਨੂੰ ਇਕੱਠੇ ਕਰਕੇ ਇਹਦਾ ਇੱਕ ਗਰੁੱਪ ਬਣਾਵਾਂਗਾ ਇਹ ਉਹਨਾਂ ਨੂੰ ਸਿਖਾਉਣਾ ਸ਼ੁਰੂ ਕਰੂੰ ਇਹ ਕਹਿੰਦਾ ਜਿਹੜੇ ਬੱਚਿਆਂ ਨੂੰ ਜ਼ਿਆਦਾ ਲੋੜ ਹੈ ਉਹਨਾਂ ਨੂੰ ਸ਼ੁਰੂ 'ਚ ਮੈਂ 8 ਤੋਂ 10000 ਰੁਪਏ ਮੈਂ ਆਪਣੇ ਕੋਲੋਂ ਦਊਂਗਾ ਤਨਖਾਹ 1.5 ਤੋਂ 2 ਮਹੀਨੇ ਤੱਕ ਉਹਨਾਂ ਨੂੰ ਟ੍ਰੇਨ ਕਰਕੇ 35 ਤੋਂ 40000 ਰੁਪਇਆ ਘਰ ਬੈਠਾ ਉਹਨਾਂ ਨੂੰ ਪੇਮੈਂਟ ਹੋਣ ਲੱਗ ਜਾਣਗੇ ਜੇ ਉਹ ਚ 5-700 ਕੁੜੀ ਇਸ ਇਲਾਕੇ ਦੀ ਹੋਗੀ ਉਪਨਸ 720 ਨੇ ਸਾਰਾ ਏਰੀਆ ਧਾਰ ਲੈਣਾ ਹਾਂਜੀ ਸੋ ਸਾਡੀ ਨਾਲ ਜੇ ਕਿਤੇ ਨਾ ਕਿਤੇ ਹਰ ਘਰ ਦੇ ਵਿੱਚ ਆਪਾਂ ਏਆਈ ਲੈ ਕੇ ਜਾਈਏ ਸਾਡੀ ਪਹਿਲੀ ਕੰਪਨੀ ਆ ਦਿੱਲੀ ਤੱਕ ਦੀ ਜਿਹੜੀ ਸਰਦਾਰ ਦੀ ਆ ਏਆਈ ਦੀ ਵਾਹ ਜੀ ਛੋਟੇ ਭਾਈ ਵੱਡੀ ਗੱਲ ਤਾਂ ਐਡਾ ਵੱਡਾ ਹੜ ਸੰਤਾਪ ਝਲਾਰ ਚੱਲਨੇ ਰੋਗ ਤੇ ਉਹਦੇ ਨਾਲ ਬਹੁਤ ਪੁੱਧੀਆਂ ਚੰਗੀਆਂ ਗੱਲਾਂ ਵੀ ਆ ਰਹੀਆਂ ਜੀ ਜੇ ਮਾੜਾ ਹੋਇਆ ਦੁੱਖ ਹੋਇਆ ਨਾ ਦਾ ਸੁੱਖ ਵੀ ਬਹੁਤ ਆ ਰਿਹਾ ਹੈ। ਇਹ ਰੋਜ਼ਗਾਰ ਕਿੰਨਾ ਵੱਡਾ ਹੈ? ਬਹੁਤ ਵੱਡਾ ਜੀ। ਤੇ AI ਆਉਣ ਵਾਲੇ ਸਮੇਂ ਦੀ ਸਭ ਤੋਂ ਵੱਡੀ ਜ਼ਰੂਰਤ ਹੈ। ਸਭ ਤੋਂ ਵੱਡੀ ਲੋੜ। ਨੌਕਰੀ ਨਾਲ ਲਵਾਨੇ ਆ ਜੀ 100%। ਸਾਡੇ ਕੋਲੇ ਜੀ ਸੁਪਨਿਆਂ ਦੇ ਘਰ 'ਚ ਬੱਚੇ ਨੇ ਜੀ। ਸਕ੍ਰੀਪ 40 42 ਬੱਚੇ ਨੇ ਜਿਹੜੇ ਜਿਨ੍ਹਾਂ ਦੇ ਮੰਮੀ ਪਾਪਾ ਹੈ ਨਹੀਂ ਜਾਂ ਕਿੱਟਾ ਲਾਉਂਦੇ ਸੀ ਜਾਂ ਕੋਈ ਹੋਰ ਸੀ ਉਹ ਬੱਚਿਆਂ ਨੂੰ ਵੀ ਲੋੜ ਆ ਅਸੀਂ ਤੁਹਾਡੀ ਮਦਦ ਚਾਹੁੰਦੇ ਆ ਸਾਡੇ ਨਾਲ ਵੀ ਅੱਜ ਬੱਚੇ ਆਏ ਜਦੋਂ ਮਰਜੀ ਸਾਨੂੰ ਫੋਨ ਕੋਈ ਨਾ ਆਪਣਾ ਨੰਬਰ ਸ਼ੇਅਰ ਕਰਦੇ ਹੋ ਬਿਲਕੁਲ ਇਹ ਤੋਂ ਬਾਅਦ ਮੈਂ ਉਹ ਉੱਥੇ ਇੱਕ ਬੰਦੇ ਲਈ ਆਉਂਗਾ ਮਿਲਾਏ ਉੱਥੇ ਕਿਹੜਾ ਕਢਾਏ ਤੇ ਨਿੱਕੂ ਵੀਰੇ ਤੁਹਾਡਾ ਫਿਰ ਤੋਂ ਧੰਨਵਾਦ ਸੱਚੇ ਪਾਸ਼ਾ ਚੜ੍ਹਦੀ ਕਲਾ ਵਾਖਸ਼ੇ ਤੰਦਰੁਸਤੀਆਂ ਵਾਖਸ਼ੇ ਐਸੇ ਸੈਲੀਬ੍ਰਿਟੀ ਚਾਹੀਦੇ ਸਾਡੇ ਐਸੇ ਲੋਕਾਂ ਦੀ ਸਾਨੂੰ ਲੋੜ ਆ ਜਿਹੜੇ ਲੋਕ ਜੇ ਸੁੱਖ ਦੇ ਵਿੱਚ ਨਾਲ ਸਾਡੇ ਖੜੇ ਹੁੰਦੇ ਆ ਸਾਨੂੰ ਸੁੱਖ ਦੇ ਵਿੱਚ ਸਾਡੇ ਆ ਕੇ ਸਾਡੀਆਂ ਖੁਸ਼ੀਆਂ 'ਚ ਵਾਧਾ ਕਰਦੇ ਆ ਤੇ ਦੁੱਖ ਦੇ ਵਿੱਚ ਆ ਕੇ ਵੀ ਇਹ ਸਾਨੂੰ ਖੁਸ਼ੀਆਂ ਵੰਡ ਰਹੇ ਨੇ ਦੁੱਖ ਦੇ ਵਿੱਚ ਵੀ ਆ ਕੇ ਸਾਡੀ ਖੁਸ਼ੀ ਦਾ ਕਾਰਨ ਬਣ ਰਹੇ ਨੇ ਸੁੱਖ ਦਾ ਕਾਰਨ ਬਣ ਰਹੇ ਨੇ ਐਸੇ ਲੋਕਾਂ ਨੂੰ ਸਲਾਮ ਆ ਸਾਡਾ ਬਹੁਤ ਬਹੁਤ ਧੰਨਵਾਦ ਨਿਕੂ ਜੀ ਥੈਂਕ ਯੂ ਥੈਂਕ ਯੂ ਵਾਈ ਗੁਰਜੀ ਕਾ ਖਾਲਸਾ ਵਾਈ ਗੁਰਜੀ ਕੀ ਫਤਹ